ਪਹਿਲਾ ਵਾਲੇ ਕਾਨੂੰਨਾਂ ਨੂੰ ਸਾਡੇ ਤੇ ਦੁਬਾਰਾ ਮੜਨ ਦੀ ਕੋਸ਼ਿਸ਼ ਕੀਤੀ ਆ ਕਿਹਾ ਗਿਆ ਕਿ ਛੋਟੇ ਤੇ ਦਰਮਿਆਨੇ ਕਿਸਾਨ ਦੀ ਜ਼ਿੰਦਗੀ ਬਿਹਤਰ ਕਰਨੀ ਆ ਪਰ ਉਸ 34 ਪੇਜ ਦੇ ਦਸਤਾਵੇਜ਼ ਦੇ ਵਿੱਚ ਇੱਕ ਵਾਰ ਵੀ ਐਮਐਸਪੀ ਸ਼ਬਦ ਨਹੀਂ ਆਉਂਦਾਗਾ ਜਿੰਦੇ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਸਾਡੀ ਜ਼ਿੰਦਗੀ ਬਿਹਤਰ ਕਿਵੇਂ ਕਰਨੀ ਵੀ ਇੰਨੇ ਤਰ੍ਹਾਂ ਦੀਆਂ ਮੰਡੀਆਂ ਬਣਾ ਦੇਣੀਆਂ ਜਿੱਥੇ ਤੁਹਾਨੂੰ ਵੱਧ ਰੇਟ ਮਿਲੂਗਾ ਉੱਥੇ ਤੁਸੀਂ ਆਪਣੀ ਫਸਲ ਵੇਚ ਦਿਓ ਯਾਨੀ ਕਿ ਕੋਈ ਪੱਕੀ ਮੰਡੀ ਨਹੀਂ ਤੇ ਕੋਈ ਪੱਕਾ ਰੇਟ ਨਹੀਂ ਪਹਿਲਾਂ ਵੱਧ ਦੇਣਗੇ ਜਿਵੇਂ ਆ ਕੰਪਨੀਆਂ ਨੇ ਕੀਤਾ ਮੋਬਾਈਲਾਂ ਵਾਲਿਆਂ ਨੇ ਕਿ ਪਹਿਲਾਂ ਸਸਤਾ ਦਿੱਤਾ ਫਰੀ ਦਿੱਤਾ ਤੇ ਆ ਜਿੰਨਾ ਲੁੱਟ ਰਹੇ ਆ ਜਿੱਦਣ ਸਾਰੀ ਖੇਤੀ ਤੇ ਖਰਾਕ ਕਾਰਪੋਰੇਟ ਦੇ ਹੱਥੇ ਆ ਗਈ ਅੱਜ ਗੰਡੇ ਚੀਰ ਦੇ ਅੱਖਾਂ 'ਚ ਪਾਣੀ ਆਉਂਦਾ ਫਿਰ ਆਟਾ ਗੁੰਨਦੇ ਅੱਖਾਂ 'ਚ ਪਾਣੀ ਆਊਗਾ ਜਿੱਦਣ ਆਟਾ 1.5 ਤੋਂ 200 ਰੁਪਏ ਕਿਲੋ ਉਹਨਾਂ ਨੇ ਕਰਤਾ ਇਹ ਕੁਛ ਉਹ ਕਰਨਾ ਚਾਹੁੰਦੇ ਹੈਗੇ ਭਾਰਤ ਦਾ ਨੀਤੀ ਆਯੋਗ ਇਹ ਕਹਿ ਰਿਹਾ ਕਿ ਭਾਰਤ ਦੇ ਖੇਤੀ ਖੇਤਰ ਦੇ ਵਿੱਚ 60 ਕਰੋੜ ਲੋਕ ਜਿਹੜੇ ਆ ਉਹ ਫालतू ਕੰਮ ਕਰ ਰਹੇ ਆ ਉਹਨਾਂ 60 ਕਰੋੜ ਲੋਕਾਂ ਨੂੰ ਖੇਤੀ ਖੇਤਰ ਚੋਂ ਬਾਹਰ ਕਰਨਾ ਜਿਹੜੇ 2 ਤੋਂ 5 ਏਕੜ ਵਾਲੇ ਕਿਸਾਨ ਆ ਜਿਹੜੇ 90% ਤੋਂ ਉੱਪਰ ਗਿਣਤੀ ਬਣਦੀ ਆ ਉਹਨਾਂ ਨੂੰ ਇਹਨਾਂ ਕੰਪਨੀਆਂ ਨੇ ਖੇਤੀ ਤੋਂ ਜਿਹੜਾ ਹੈਗਾ ਉਹ ਬਾਹਰ ਕਰਨਾ ਕਾਰਪੋਰੇਟ ਦਾ ਇੱਕ ਨਾਰਾ ਪੂਰੀ ਦੁਨੀਆ 'ਚ ਜਿੰਨੂੰ ਕਹਿੰਦੇ ਆ ਕਿ ਗੈਟ 빅 ਔਰ ਗੈਟ ਆਊਟ ਉਹ ਕਹਿੰਦਾ ਵੱਡੇ ਬਣਜੋ ਜਾਂ ਦਫਾ ਹੋਜੋ ਕੀ ਅਸੀਂ 10000 ਕਿੱਲੇ ਦਾ ਫਾਰਮ ਬਣਾ ਸਕਦੇ ਆ ਨਹੀਂ ਬਣਾ ਸਕਦੇ ਇਸ ਕਰਕੇ ਕਹਿੰਦੇ ਬਾਹਰ ਹੋਵੋ ਅਸੀਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਓ ਪਰਚੂਨ ਦੇ ਖੇਤ ਚਾਏ ਉਹ ਕਹਿੰਦੇ ਵੱਡਾ ਮੌਲ ਖੋਲ ਲੋ 1 ਕਿਲੋਮੀਟਰ ਲੰਬਾ ਜੇ ਨਹੀਂ ਖੋਲ ਸਕਦੇ ਆ ਦੁਕਾਨਾਂ ਰੇੜੀਆਂ ਚੱਕੋ ਅਸੀਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਇੰਟਰੋਡਕਸ਼ਨ ਦੇ ਵਿੱਚ ਏਡੇ ਝੂਠ ਬੋਲੇ ਗਏ ਆ ਕਿ ਭਾਰਤ ਖਰਾਕ ਦੇ ਵਿੱਚ ਇਨਾ ਪੈਦਾ ਕਰਨ ਲੱਗ ਗਿਆ ਕਿ ਬਾਹਰ ਸਮਾਨ ਵੇਚਣ ਲੱਗ ਗਿਆ ਖੇਤੀ ਦਾ ਜਦ ਕਿ ਹਾਲਾਤ ਇਹ ਆ ਕਿ ਦੁਨੀਆ ਦੇ ਵਿੱਚ ਜਦੋਂ ਭੁੱਖਮਰੀ ਵਾਲੇ ਮੁਲਕਾਂ ਦੀ ਸੂਚੀ ਬਣਦੀ ਹੈ 125 ਮੁਲਕਾਂ ਦੀ ਤਾਂ ਭਾਰਤ ਦਾ ਨੰਬਰ 111ਵਾਂ ਆਉਂਦਾ 110 ਮੁਲਕਾਂ ਤੋਂ ਮਾੜੀ ਰੋਟੀ ਭਾਰਤ ਖਾ ਰਿਆ ਔਰ ਇਸ ਮਾਮਲੇ 'ਚ ਸਾਡੇ ਹਾਲਾਤ ਪਾਕਿਸਤਾਨ ਤੋਂ ਵੀ ਮਾੜੇ ਆ ਮੋਦੀ ਸਰਕਾਰ ਨੇ ਮਾਰਕੀਟਿੰਗ ਪਾਲਿਸੀ ਦੇ ਨਾਂ ਹੇਠ ਪਹਿਲਾ ਵਾਲੇ ਕਾਨੂੰਨਾਂ ਨੂੰ ਸਾਡੇ ਤੇ ਦੁਬਾਰਾ ਮੜਨ ਦੀ ਕੋਸ਼ਿਸ਼ ਕੀਤੀ ਆ ਔਰ ਉਹਦੇ ਚ ਬਹੁਤ ਵੱਡੇ ਵੱਡੇ ਝੂਠ ਜਿਹੜੇ ਬੋਲੇ ਗਏ ਆ। ਕਿਹਾ ਗਿਆ ਕਿ ਛੋਟੇ ਤੇ ਦਰਮਿਆਨੇ ਕਿਸਾਨ ਦੀ ਜ਼ਿੰਦਗੀ ਬਿਹਤਰ ਕਰਨੀ ਆ ਪਰ ਉਸ 34 ਪੇਜ ਦੇ ਦਸਤਾਵੇਜ਼ ਦੇ ਵਿੱਚ ਇੱਕ ਵਾਰ ਵੀ ਐਮਐਸਪੀ ਸ਼ਬਦ ਨਹੀਂ ਆਉਂਦਾਗਾ। ਜਿੰਦੇ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਸਾਡੀ ਜ਼ਿੰਦਗੀ ਬਿਹਤਰ ਕਿਵੇਂ ਕਰਨੀ ਆ। ਉਸ ਡਾਕੂਮੈਂਟਰੀ ਦੀ ਇੰਟਰੋਡਕਸ਼ਨ ਦੇ ਵਿੱਚ ਐਡੇ ਝੂਠ ਬੋਲੇ ਗਏ ਆ ਕਿ ਭਾਰਤ ਖਰਾਕ ਦੇ ਵਿੱਚ ਇਹਨਾਂ ਪੈਦਾ ਕਰਨ ਲੱਗ ਗਿਆ ਕਿ 50.2 ਬਿਲੀਅਨ ਡਾਲਰ ਦਾ ਖੇਤੀਬਾੜੀ ਦਾ ਜਿਹੜਾ ਨਿਰਯਾਤ ਕਰਨ ਲੱਗ ਗਿਆ ਕਿ ਬਾਹਰ ਸਮਾਨ ਵੇਚਣ ਲੱਗ ਗਿਆ ਖੇਤੀ ਦਾ ਜਦ ਕਿ ਹਾਲਾਤ ਇਹ ਆ ਕਿ ਦੁਨੀਆ ਦੇ ਵਿੱਚ ਜਦੋਂ ਭੁੱਖਮਰੀ ਵਾਲੇ ਮੁਲਕਾਂ ਦੀ ਸੂਚੀ ਬਣਦੀ ਹੈ 125 ਮੁਲਕਾਂ ਦੀ ਤਾ ਭਾਰਤ ਦਾ ਨੰਬਰ 111ਵਾਂ ਆਉਂਦਾ ਯਾਨੀ ਕਿ 110 ਬੰਦਿਆਂ ਤੋਂ 110 ਮੁਲਕਾਂ ਤੋਂ ਮਾੜੀ ਰੋਟੀ ਭਾਰਤ ਖਾ ਰਿਆ ਔਰ ਇਸ ਮਾਮਲੇ 'ਚ ਸਾਡੇ ਹਾਲਾਤ ਪਾਕਿਸਤਾਨ ਤੋਂ ਵੀ ਮਾੜੇ ਆ ਇਹ ਭਾਰਤ ਦੇ ਹਾਕਮਾਂ ਦਾ ਜਿਹੜਾ ਪਹਿਲਾ ਝੂਠ ਆ ਦੁਨੀਆ ਦੇ ਵਿੱਚ 5 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੀ ਜਿਹੜੇ ਮਾੜੀ ਖੁਰਾਕ ਨਾਲ ਮਰਦੇ ਆ ਉਹਦਾ 21% ਬੱਚੇ ਇਕੱਲੇ ਇਸ ਮੁਲਕ ਦੇ ਆ ਇਸ ਮੁਲਕ ਦੀਆਂ 56% ਔਰਤਾਂ ਉਹ ਖੂਨ ਦੀ ਕਮੀ ਦਾ ਸ਼ਿਕਾਰ ਆ ਤੇ ਜੇਕਰ ਸਮਾਜ ਦੇ ਐਸਸੀਐਸਟੀ ਲੋਕਾਂ ਨੂੰ ਦੇਖਿਆ ਜਾਵੇ ਤਾਂ ਐਸਟੀ ਕਬੀਲਿਆਂ ਦੀਆਂ 68% ਔਰਤਾਂ ਖੂਨ ਦੀ ਕਮੀ ਦਾ ਸ਼ਿਕਾਰ ਆ ਇਸ ਪੱਧਰ ਦੀ ਜਿਹੜੀ ਇਸ ਮੁਲਕ ਚ ਭੁੱਖ ਮਰੀ ਆ ਤੇ ਜੇ ਸਾਰੀ ਦੀ ਸਾਰੀ ਖੇਤੀ ਤੇ ਖੁਰਾਕ ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤੀ ਜਾਊਗੀ ਤੇ ਅੱਜ ਜਦੋਂ ਦੇਖਦੇ ਆਂ ਕਿ ਗੰਡਿਆਂ ਦਾ ਕੋਈ ਸਰਕਾਰੀ ਮੁੱਲ ਨਹੀਂ ਕੋਈ ਐਮਐਸਪੀ ਨਹੀਂ ਤੀਜੇ ਚੌਥੇ ਸਾਲ ਗੰਡਿਆਂ ਦਾ ਰੇਟ ਸਮਾਨੀ ਚੜਦਾ ਤੇ ਜਦੋਂ ਅਸੀਂ ਗੰਡੇ ਚੀਰਦੇ ਆਂ ਤੇ ਵੈਸੇ ਵੀ ਅੱਖਾਂ 'ਚ ਪਾਣੀ ਆਉਂਦਾ ਗੰਡੇ ਕੌੜੇ ਹੁੰਦੇ ਆ ਤੇ ਜਿੱਦਣ ਸਾਰੀ ਖੇਤੀ ਤੇ ਖਰਾਕ ਕਾਰਪੋਰੇਟ ਦੇ ਹੱਥੇ ਆ ਗਈ ਅੱਜ ਗੰਡੇ ਚੀਰਦੇ ਅੱਖਾਂ 'ਚ ਪਾਣੀ ਆਉਂਦਾ ਫਿਰ ਆਟਾ ਗੁੰਨਦੇ ਅੱਖਾਂ 'ਚ ਪਾਣੀ ਆਊਗਾ ਜਿੱਦਣ ਆਟਾ 1.5-200 ਰੁਪਏ ਕਿਲੋ ਉਹਨਾਂ ਨੇ ਕਰਤਾ ਇਹ ਕੁਛ ਉਹ ਕਰਨਾ ਚਾਹੁੰਦੇ ਹੈਗੇ ਇਸ ਕਰਕੇ ਉਹ ਬੜੇ ਸੁਭਾ ਲੁਭਾਵਨੇ ਸ਼ਬਦ ਲੈ ਕੇ ਆਏ ਆ ਉਹ ਕਹਿੰਦੇ ਕਿ ਕਿਸਾਨਾਂ ਦੀ ਆਮਦਨ ਵਧਾਉਣ ਵਾਸਤੇ ਅਸੀਂ ਮਲਟੀਪਲ ਮਾਰਕੀਟਸ ਲੈ ਕੇ ਆਉਣੀਆਂ ਕਈ ਤਰ੍ਹਾਂ ਦੀਆਂ ਮੰਡੀਆਂ ਲੈ ਕੇ ਆਉਣੀਆਂ ਨੇ ਇੱਕ ਉਹ ਮੰਡੀ ਆ ਜਿਹਨੂੰ APMC ਮੰਡੀ ਕਹਿੰਦੇ ਆ ਜਿੰਦੇ ਚਾਪਾਂ ਬੈਠੇ ਆ ਉਹ ਕਹਿੰਦੇ ਇਹਦੇ ਨਾਲ ਇੱਕ ਬਣਾਉਣੀ ਆ ਪ੍ਰਾਈਵੇਟ ਮੰਡੀ ਤੇ ਇਹਦੇ ਨਾਲ ਇੱਕ ਬਣਾਉਣੀ ਆ ਡਾਇਰੈਕਟ ਮੰਡੀ ਡਾਇਰੈਕਟ ਮੰਡੀ ਕੀ ਕਿ ਤੁਹਾਡੇ ਖੇਤ ਚੋਂ ਜਿੰਨੂ ਫਾਰਮ ਗੇਟ ਕਹਿੰਦੇ ਆ ਉਹ ਕਿਹੜੇ ਸਾਡੇ ਖੇਤਾਂ ਦੀਆਂ ਕੰਧਾਂ ਤੇ ਕਿਹੜੇ ਉਹਨਾਂ ਦੇ ਗੇਟ ਵੱਡੇ ਵੱਡੇ ਸ਼ਬਦਾਂ ਨਾਲ ਲੁਭਾਉਣਾ ਚਾਹੁੰਦੇ ਆ ਕਿ ਤੁਹਾਡੇ ਫਾਰਮ ਗੇਟ ਤੋਂ ਕੰਪਨੀ ਆ ਕੇ ਖਰੀਦੂਗੀ ਮੰਡੀ 'ਚ ਜਾਣ ਦੀ ਲੋੜ ਨਹੀਂ ਸਿੱਧਾ ਖਰੀਦੂਗੀ ਸਿੱਧਾ ਭੁਗਤਾਨ ਕਰੂਗੀ ਚੌਥਾ ਕਿ ਆਨਲਾਈਨ ਜਿਹੜੀ ਆ ਖਰੀਦਦਾਰੀ ਹੋਊਗੀ ਵੀ ਐਨੇ ਤਰ੍ਹਾਂ ਦੀਆਂ ਮੰਡੀਆਂ ਬਣਾ ਦੇਣੀਆਂ ਜਿੱਥੇ ਤੁਹਾਨੂੰ ਵੱਧ ਰੇਟ ਮਿਲੂਗਾ ਉੱਥੇ ਤੁਸੀਂ ਆਪਣੀ ਫਸਲ ਵੇਚ ਦਿਓ ਯਾਨੀ ਕਿ ਕੋਈ ਪੱਕੀ ਮੰਡੀ ਨਹੀਂ ਤੇ ਕੋਈ ਪੱਕਾ ਰੇਟ ਨਹੀਂ ਪਹਿਲਾਂ ਵੱਧ ਦੇਣਗੇ ਜਿਵੇਂ ਆਹ ਕੰਪਨੀਆਂ ਨੇ ਕੀਤਾ ਮੋਬਾਈਲਾਂ ਵਾਲੀਆਂ ਨੇ ਕਿ ਪਹਿਲਾਂ ਸਸਤਾ ਦਿੱਤਾ ਫ੍ਰੀ ਦਿੱਤਾ ਤੇ ਅੱਜ ਇਹਨਾਂ ਲੁੱਟ ਰੇ ਆ ਹਾਲਾਤ ਇਹ ਆ ਕਿ ਪੂਰੀ ਦੁਨੀਆ ਦੇ ਕੈਲੰਡਰ ਦੇ ਵਿੱਚ ਮੀਨਾ 30 ਦਿਨਾਂ ਤੇ 30 ਦਿਨਾਂ ਦਾ ਆ Jio ਵਾਲਿਆਂ ਦਾ ਕੱਲਿਆਂ ਦਾ ਮਹੀਨਾ ਠਾਈਆਂ ਦਿਨਾਂ ਦਾ ਯਾਨੀ ਕਿ ਇੱਕ ਸਾਲ ਦੇ ਵਿੱਚ 12 ਨਹੀਂ 13 ਮਹੀਨਿਆਂ ਦਾ ਸਾਲ ਬਣਾ ਕੇ ਇੱਕ ਮਹੀਨੇ ਦੀ ਵੱਧ ਲੁੱਟ ਕਰ ਰਹੇ ਆ ਇਹ ਐਗਜ਼ੈਂਪਲ ਆ ਕਾਰਪੋਰੇਟ ਘਰਾਣਿਆਂ ਨੇ ਲੁੱਟਣਾ ਕਿਵੇਂ ਆ ਇਸ ਤੋਂ ਪਹਿਲਾਂ ਇੱਕ ਬਲਾਰੇ ਨੇ ਅਮਰੀਕਾ ਦੀ ਗੱਲ ਕੀਤੀ ਆ ਉਸ ਤੋਂ ਵਧਨਾ ਮੈਂ ਜੋੜ ਕੇ ਇੱਕ ਹੋਰ ਗੱਲ ਕਹਿਣੀ ਚਾਹਣਾ ਭਾਰਤ ਦਾ ਨੀਤੀ ਆਯੋਗ ਇਹ ਕਹਿ ਰਿਹਾ ਕਿ ਭਾਰਤ ਦੇ ਖੇਤੀ ਖੇਤਰ ਦੇ ਵਿੱਚ 60 ਕਰੋੜ ਲੋਕ ਜਿਹੜੇ ਆ ਉਹ ਫਾਲਤੂ ਕੰਮ ਕਰ ਰਹੇ ਆ ਉਹਨਾਂ 60 ਕਰੋੜ ਲੋਕਾਂ ਨੂੰ ਖੇਤੀ ਖੇਤਰ ਚੋਂ ਬਾਹਰ ਕਰਨਾ ਉਹ ਕੌਣ ਨੇ ਉਹ ਛੋਟੇ ਦਰਮਿਆਨੇ ਕਿਸਾਨ ਨੇ ਉਹ ਖੇਤ ਮਜ਼ਦੂਰ ਨੇ ਇਹ ਕਿਵੇਂ ਪਤਾ ਲੱਗਾ ਉਹਨਾਂ ਨੂੰ ਕਿ ਇੰਨੇ ਕਰੋੜ ਲੋਕ ਖੇਤੀ ਦੇ ਵਿੱਚ ਆ ਜਿਹੜੀ ਇੱਥੇ ਮਰਦਮ ਸ਼ਮਾਰੀ ਹੁੰਦੀ ਆ ਉਹਦੇ ਰਾਹੀਂ ਉਹਨਾਂ ਨੂੰ ਜਿਹੜਾ ਪਤਾ ਲੱਗਦਾ 2011 ਤੋਂ ਬਾਅਦ ਮਰਦਮ ਸ਼ਮਾਰੀ ਹੋਈ ਨਹੀਂ ਅਮਰੀਕਾ ਦੇ ਵਿੱਚ ਵੀ ਜਦੋਂ ਪਹਿਲਾਂ ਉਹ ਗਿਣਦੇ ਸੀ ਕਿ ਇੰਨੇ ਕਿਸਾਨ ਆ ਤੇ ਹੁਣ ਮੇਰੇ ਵੀਰੋ ਬਜ਼ੁਰਗੋ ਮਤਾਓ ਪੈਣਾ ਜਦੋਂ ਅਮਰੀਕਾ ਚ ਮਰਦਮ ਸ਼ਮਾਰੀ ਹੁੰਦੀ ਆ ਤੇ ਉਹਦੇ ਚ ਕਿਸਾਨਾਂ ਵਾਲਾ ਖਾਨਾ ਨਹੀਂ ਹੈ ਕਿਉਂਕਿ ਕਿਸਾਨ ਖਤਮ ਕਰਤੇ ਇਸ ਕਰਕੇ ਉਹਨਾਂ ਦੀ ਗਿਣਤੀ ਕਰਨ ਦੀ ਜ਼ਰੂਰਤ ਨਹੀਂ ਹੈ ਸਾਡੇ ਇੱਥੇ ਗਿਣਤੀ ਕਰ ਰਹੇ ਆ ਤੇ ਦੱਸ ਰਹੇ ਆ ਕਿ 60 ਕਰੋੜ ਲੋਕਾਂ ਨੂੰ ਖੇਤੀ ਤੋਂ ਜਿਹੜਾ ਹੈਗਾ ਉਹ ਬਾਹਰ ਕਰਨਾ ਜਦੋਂ ਖੇਤੀ ਤੋਂ ਬਾਹਰ ਹੋਣਗੇ ਤੇ ਜਾਣਗੇ ਕਿੱਧਰ ਪਹਿਲਾਂ ਹੀ ਇੱਥੇ ਜਿਹੜੇ ਸਾਡੇ ਪਿੰਡਾਂ ਦੇ ਮਜ਼ਦੂਰ ਲੇਬਰ ਚੌਂਕ ਚ ਆ ਕੇ ਖੜਦੇ ਆ ਸਵੇਰ ਖੜਦੇ ਆ ਦੁਪਹਿਰੇ ਬਹੁਤ ਸਾਰੇ ਵਾਪਸ ਚਲੇ ਜਾਂਦੇ ਆ ਕਿ ਕੋਈ ਕੰਮ ਉਹਨਾਂ ਨੂੰ ਮਿਲਦਾ ਨਹੀਂ ਹੈ ਉਹ ਪੂਰੀ ਦੁਨੀਆ ਦੇ ਵਿੱਚ ਜਿਹੜੇ ਯੂਰਪੀਅਨ ਤੇ ਅਮਰੀਕਾ ਦੇ ਮੁਲਕਾਂ ਉੱਥੇ ਕਿਸਾਨ ਨੂੰ ਖੇਤੀ ਨਹੀਂ ਖਤਮ ਹੋਈ ਖੇਤੀ ਨਹੀਂ ਖਤਮ ਹੋਈ ਖੇਤੀ ਵਾਲੇ ਟੱਕ ਲੱਖ ਲੱਖ ਦੋ ਦੋ ਕਿੱल्ल्या ਦੇ ਬਣ ਗਿਆ ਉੱਥੇ ਖੇਤੀ ਕਰਨ ਵਾਲਾ ਕਿਸਾਨ ਜਿਹੜਾ ਬਾਹਰ ਕਰ ਦਿੱਤਾ ਗਿਆ ਆ ਪਿਛਲੇ ਹਫਤੇ ਇੰਗਲੈਂਡ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਵੱਡੇ ਟਰੈਕਟਰ ਮਾਰਚ ਕੀਤੇ ਆ ਕਿ ਇੰਗਲੈਂਡ ਦੇ ਕਿਸਾਨਾਂ ਤੇ ਉੱਥੋਂ ਦੀ ਸਰਕਾਰ ਨੇ ਵਿਰਾਸਤੀ ਟੈਕਸ ਲਾਇਆ ਵਿਰਾਸਤੀ ਟੈਕਸ ਦਾ ਮਤਲਬ ਆ ਕਿ ਜਿਹੜੇ ਲਗਾਤਾਰ ਪੀੜੀ ਦੜ ਪੀੜੀ ਖੇਤੀ ਕਰ ਰਹੇ ਆ ਉਹਨਾਂ ਦੀ ਜਾਇਦਾਦ ਦੀ ਇੱਕ ਕੀਮਤ ਮਿੱਥ ਲਈ ਕਿ ਜਿੰਦੀ ਕੀਮਤ ਇਸ ਤੋਂ ਵੱਧ ਆ ਉਹਦੇ ਤੇ ਟੈਕਸ ਜਿਹੜਾ ਹੈਗਾ ਲਾਇਆ ਜਾਣਾ ਤੇ ਉੱਥੇ ਹਜ਼ਾਰਾਂ ਕਿਸਾਨ ਸੜਕਾਂ ਤੇ ਨਿਤਰੇ ਆ ਯਾਨੀ ਕਿ ਜਿਹੜੀ ਖੇਤੀ ਜੱਦੀ ਪੁਸ਼ਤੀ ਕਰਦਾ ਉਹਨੂੰ ਇੰਗਲੈਂਡ ਚੋਂ ਖੇਤੀ ਚੋਂ ਬਾਹਰ ਕਰਨਾ ਚਾਹੁੰਦੇ ਆ ਜੱਦੀ ਪੁਸ਼ਤੀ ਖੇਤੀ ਦਾ ਮਤਲਬ ਆ ਕਿ ਕਿਸਾਨ ਜਿਹੜਾ ਭਾਈਚਾਰਾ ਉਹਨੂੰ ਉਹ ਖਤਮ ਕਰਨਾ ਚਾਹੁੰਦੇ ਆ ਤੇ ਕਾਰਪੋਰੇਟ ਘਰਾਣਿਆਂ ਦੇ ਹੱਥ ਜਿਹੜੀ ਆ ਖੇਤੀ ਦੇਣਾ ਚਾਹੁੰਦੇ ਆ ਅੱਜ ਅਮਰੀਕਾ ਚ 300 ਕਿੱਲੇ ਵਾਲਾ ਕਿਸਾਨ ਗਰੀਬ ਕਿਸਾਨ ਮੰਨਿਆ ਜਾਂਦਾ ਜਿਵੇਂ ਇੱਥੇ ਖੇਤੀਬਾੜੀ ਯੂਨੀਵਰਸਿਟੀ ਕਹਿੰਦੀ ਆ ਕਿ 10 ਏਕੜ ਵਾਲੇ ਤੋਂ ਘੱਟ ਖੇਤੀ ਹੈ ਜਿਹੜੀ ਉਹ ਲਾਹੇਵੰਦਾ ਨਹੀਂ ਰਹੇਗੀ ਇੰਗਲੈਂਡ ਚ ਇੱਕ ਮੁਝਾਰਾ ਕਰੀ ਕਿਸਾਨ ਕਹਿੰਦਾ ਕਿ ਮੇਰੇ ਕੋਲ 50 ਕਿੱਲੇ ਜ਼ਮੀਨ ਆ ਤੇ 50 گاਵਾਂ ਨੇ ਮੇਨਾ ਗਰੀਬ ਕਿਸਾਨਾ ਤੁਹਾਨੂੰ ਲੱਗਦਾ ਹੋ ਸਕਦਾ ਕਿ ਬਹੁਤ ਅਮੀਰ ਆ ਪਰ ਇੰਗਲੈਂਡ ਚੋਂ ਗਰੀਬ ਕਿਸਾਨ ਜਿਹੜਾ ਮੰਨਿਆ ਜਾ ਰਿਹਾ ਤੇ ਇੱਥੇ ਜਿਹੜੇ 2 ਤੋਂ 5 ਏਕੜ ਵਾਲੇ ਕਿਸਾਨ ਆ ਜਿਹੜੇ 90% ਤੋਂ ਉੱਪਰ ਗਿਣਤੀ ਬਣਦੀ ਆ ਉਹਨਾਂ ਨੂੰ ਇਹਨਾਂ ਕੰਪਨੀਆਂ ਨੇ ਖੇਤੀ ਤੋਂ ਜਿਹੜਾ ਹੈਗਾ ਉਹ ਬਾਹਰ ਕਰਨਾ ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਸਮਾਪਤ ਜਿਹੜੀ ਹੈਗੀ ਆ ਉਹ ਕਰੂੰਗਾ ਇੱਕ ਵਰਤਾਨ ਦਾ ਬਣਾਇਆ ਗਿਆ ਇੱਕ ਗੱਲ ਉਸਾਰੀ ਗਈ ਦਿੱਲੀ ਮੋਰਚੇ ਤੋਂ ਬਾਅਦ ਭਾਜਪਾ ਤੇ ਉਹਦੀ ਆਈਟੀ ਸੱਲਾਂ ਦੁਆਰਾ ਉਹਨਾਂ ਦੇ ਪਿੱਠੂਆਂ ਦੁਆਰਾ ਕਿ ਕਿਸਾਨ ਜਗਾ ਜਗਾ ਧਰਨੇ ਲਾਉਂਦੇ ਆ ਕਿਸਾਨ ਜਗਾ ਜਗਾ ਕਾਰੋਬਾਰ ਪ੍ਰਭਾਵਿਤ ਕਰਦੇ ਆ ਆਮ ਲੋਕ ਪਰੇਸ਼ਾਨ ਹੁੰਦੇ ਆ ਪਰ ਇੱਕ ਗੱਲ ਅੱਜ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਕਾਰਪੋਰੇਟ ਦਾ ਇੱਕ ਨਾਰਾ ਪੂਰੀ ਦੁਨੀਆ ਚ ਜਿੰਨੂੰ ਕਹਿੰਦੇ ਆ ਕਿ ਗੈਟ ਬਿਗ ਔਰ ਗੈਟ ਆਊਟ ਉਹ ਕਹਿੰਦਾ ਵੱਡੇ ਬਣ ਜਾਓ ਜਾਂ ਦਫਾ ਹੋ ਜਾਓ ਕੀ ਅਸੀਂ 10000 ਕਿੱਲੇ ਦਾ ਫਾਰਮ ਬਣਾ ਸਕਦੇ ਆ ਨਹੀਂ ਬਣਾ ਸਕਦੇ ਇਸ ਕਰਕੇ ਕਹਿੰਦੇ ਬਾਹਰ ਹੋਵੋ ਅਸੀਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਓਪਰਚੂਨ ਦੇ ਖੇਤ ਚਾਏ ਉਹ ਕਹਿੰਦੇ ਵੱਡਾ ਮੌਲ ਖੋਲ ਲੋ 1 ਕਿਲੋਮੀਟਰ ਲੰਬਾ ਜੇ ਨਹੀਂ ਖੋਲ ਸਕਦੇ ਆ ਦੁਕਾਨਾਂ ਰੇੜੀਆਂ ਚੱਕੋ ਅਸੀਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਉਹ ਹਰ ਪਾਸੇ ਆ ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ ਕਿ ਪੰਜਾਬ ਚ ਦੁੱਧ ਦੇ ਸੈਂਪਲ ਭਰੇ ਗਏ ਇਹ ਕਿਹਾ ਗਿਆ ਕਿ ਪੰਜਾਬ ਦੇ ਦੁੱਧ ਚ ਜ਼ਹਿਰ ਬਹੁਤ ਆ ਔਰ ਕਿਸੇ ਨੇ ਨਹੀਂ ਪੁੱਛਿਆ ਕਿ ਕਿਸੇ ਦੁੱਧ ਵੇਚਣ ਵਾਲੀ ਕੰਪਨੀ ਜਿਹੜੀ ਪੈਕਟਾਂ 'ਚ ਦੁੱਧ ਵੇਚਦੀ ਆ ਉਹਦਾ ਕਿਸੇ ਨੇ ਦੁੱਧ ਨਹੀਂ ਚੈੱਕ ਕੀਤਾ ਕਿ ਕੰਪਨੀਆਂ ਪੈਕਟਾਂ 'ਚ ਕੀ ਵੇਚਦੀਆਂ ਉਹ ਦੁੱਧ ਚੈੱਕ ਹੋਇਆ ਪਿੰਡਾਂ ਦੇ ਮਜ਼ਦੂਰਾਂ ਦਾ ਕਿਸਾਨਾਂ ਦਾ ਕਿਉਂਕਿ ਛੋਟੇ ਤੇ ਦਰਮਿਆਨੇ ਨੂੰ ਇੱਥੇ ਵੀ ਨਹੀਂ ਵੇਖਣਾ ਚਾਹੁੰਦੇ ਜਿਨ੍ਹਾਂ ਨੇ ਇੱਕ ਦੋ ਮੱਜਾਂ ਰੱਖੀਆਂ ਨੇ ਜਿਹੜੇ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ ਇਹਨੂੰ ਵੀ ਉਹ ਬਾਹਰ ਕੱਢਣਾ ਚਾਹੁੰਦੇ ਆ ਤੇ ਪੈਕਟਾਂ ਵਾਲਾ ਆਪਣਾ ਕੰਪਨੀਆਂ ਜਿਹੜਾ ਦੁੱਧ ਵੇਚਣਾ ਚਾਹੁੰਦੀਆਂ ਨੇ ਆਨਲਾਈਨ ਸ਼ਾਪਿੰਗ ਆ ਗਈ ਆ ਆ ਦੁਕਾਨਦਾਰਾਂ ਨੂੰ ਰੇੜੀ ਵਾਲਿਆਂ ਨੂੰ ਜਿਹੜਾ ਸੀ ਛੋਟੇ ਵਪਾਰੀਆਂ ਨੂੰ ਖਤਮ ਕਰਨ ਵਾਸਤੇ ਇਸ ਕਰਕੇ ਵੀਰੋ ਆ ਜਿਹੜੇ ਵੱਡੇ ਵੱਡੇ ਮਾਲ ਖੁੱਲ ਰਹੇ ਆ ਥੋਡੀਆਂ ਦੁਕਾਨਾਂ ਬੰਦ ਹੋ ਰਹੀਆਂ ਇਹ ਕਿਸਾਨ ਨਹੀਂ ਖੋਲ ਰਹੇ ਇਹ ਕਾਰਪੋਰੇਟ ਘਰਾਣੇ ਖੋਲ ਰਹੇ ਆ ਆਨਲਾਈਨ ਸ਼ਾਪਿੰਗ ਆ ਉਹ ਕਿਸਾਨ ਨਹੀਂ ਲੈ ਕੇ ਆਏਗੇ ਉਹ ਕਾਰਪੋਰੇਟ ਘਰਾਣੇ ਲੈ ਕੇ ਆਏ ਆ ਇਸ ਕਰਕੇ ਅੱਜ ਕਿਸਾਨ ਨੂੰ ਤਾਂ ਤੁਹਾਨੂੰ ਕਿਸਾਨ ਜਥੇਬੰਦੀਆਂ ਨੂੰ ਸਗੋਂ ਸਲੂਟ ਕਰਨਾ ਚਾਹੀਦਾ ਕਿ ਦੁਨੀਆ ਚਿਹਰਾ ਕਾਰਪੋਰੇਟ ਨੇ ਇੱਕ ਦਰਦ ਦਾ ਸਿਲਸਲਾ ਚਲਾਇਆ ਛੋਟੇ ਦਰਮਿਆਨੇ ਲੋਕਾਂ ਨੂੰ ਉਹਨਾਂ ਦੇ ਖਿਲਾਫ ਇੱਕ ਡਾਂਕੇ ਕਿਸਾਨੀ ਖੜੀ ਆ ਪੰਜਾਬ ਦੀ ਇੱਕ ਡਾਂਕੇ ਕਿਸਾਨੀ ਖੜੀ ਐ ਇਸ ਮੁਲਕ ਦੀ ਸੰਯੁਕਤ ਕਿਸਾਨ ਮੋਰਚੇ ਦੀ ਗਵਾਹੀ ਦੇ ਵਿੱਚ ਤੇ ਇੱਕ ਵਾਰ ਫੇਰ ਉਹਨਾਂ ਨੇ ਹੱਲਾ ਬੋਲਿਆ ਇੱਕ ਵਾਰ ਫੇਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਇੱਕ ਡਾਂਕੇ ਖੜਨਾ ਚਾਹੀਦਾ ਕਿਉਂਕਿ ਪੰਜਾਬ ਦੀ ਜਿਹੜੀ ਆ ਉਹ ਦਿੱਲੀ ਦੇ ਨਾਲ ਲਾਕਡ ਕੁਅਜਦੀਨੀ ਹੈ ਜਦੋਂ ਇੱਕੋ ਮਿੰਟ ਜਦੋਂ ਬਾਬਰ ਨੇ ਗੁਰੂ ਸਾਹਿਬ ਨੂੰ ਜੇਲ੍ਹ ਚ ਬੰਦ ਕੀਤਾ ਉਹ ਦਿੱਲੀ ਦੇ ਤਖਤ ਤੇ ਬੈਠਾ ਸੀ ਜਦੋਂ ਪੰਜਵੇਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਜਹਾਂਗੀਰ ਦਿੱਲੀ ਦੇ ਤਖਤ ਤੇ ਸੀ ਜਦੋਂ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੋਈ ਦਿੱਲੀ ਦੇ ਤਖਤ ਦੇ ਕਹਣ ਤੇ ਹੋਈ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਲਿਆ ਕੇ ਸ਼ਹੀਦ ਕੀਤਾ ਉਹ ਦਿੱਲੀ ਦੇ ਤਖਤ ਨੇ ਕੀਤਾ ਤੇ ਜਦੋਂ ਅਸੈਂਬਲੀ ਚ ਬੰਬ ਸਿੱਟਿਆ ਭਗਤ ਸਿੰਘ ਨੇ ਉਹ ਵੀ ਦਿੱਲੀ ਚ ਜਾ ਕੇ ਸਿੱਟਿਆ ਇਸ ਕਰਕੇ ਇੱਕ ਵਾਰ ਫੇਰ ਜੇ ਦਿੱਲੀ ਦੇ ਹਾਕਮ ਵੰਗਾਰਦੇ ਆ ਤੇ ਪੰਜਾਬ ਨੇ ਦੁਨੀਆਂ ਚ ਅੱਗੇ ਐਗਜ਼ਾਮਪਲ ਸੈੱਟ ਕੀਤੀ ਆ ਲੜਾਈ ਦੀ ਇੱਕ ਵਾਰ ਫੇਰ ਤੁਹਾਨੂੰ ਲਲਕਾਰਿਆ ਉਸ ਲਲਕਾਰ ਨੂੰ ਹੰਗਾਰਾ ਭਰਨਾ ਔਰ ਪੂਰੇ ਮੁਲਕ ਦੇ ਕਿਸਾਨਾਂ ਨੂੰ ਔਰ ਪੰਜਾਬ ਦੇ ਖਾਸ ਕਰਕੇ ਕਿਸਾਨਾਂ ਨੂੰ ਪੰਜਾਬ ਦੇ ਪਿੰਡਾਂ ਦੇ ਮਜ਼ਦੂਰਾਂ ਨੂੰ ਇਥੋਂ ਦੇ ਛੋਟੇ ਦੁਕਾਨਦਾਰਾਂ ਨੂੰ ਇਹ ਦੱਸਣਾ ਕਿ ਕਾਰਪੋਰੇਟ ਇਹ ਸਾਮਰਾਜੀਵਾਦ ਸਾਡਾ ਸਾਂਝਾ ਦੁਸ਼ਮਣ ਆ ਔਰ ਜੀਐਮਐਸਪੀ ਦਾ ਕਾਨੂੰਨ ਬਣਾਉਣਾ ਤਾਂ ਕਾਰਪੋਰੇਟ ਦਾ ਇਥੋਂ ਤਖਤਾ ਪਲਟਾਉਣਾ ਪੈਣਾ ਇਹ ਛੋਟੀ ਮੋਟੀ ਲੜਾਈ ਨਹੀਂ ਹੈ ਜੇ ਕੂਪਲੇਖੇ ਚ ਹੈ ਉਹਨੂੰ ਭੁਲੇਖਾ ਕੱਢ ਦੇਣਾ ਚਾਹੀਦਾ ਵਿਸ਼ਾਲ ਏਕਾ ਸਮੁੱਚੇ ਸਮਾਜ ਦੇ ਉਹਨਾਂ ਵਰਗਾਂ ਦਾ ਜਿਹੜੇ ਕਾਰਪੋਰੇਟ ਦੇ ਟਾਰਗੇਟ ਤੇ ਆ ਤਾਂ ਹੀ ਅਸੀਂ ਇਹ ਖੇਤੀ ਜੋ ਕਾਰਪੇਟ ਨੂੰ ਬਾਹਰ ਕੱਢ ਸਕਦੇ ਆ ਤਾਂ ਹੀ ਛੋਟਾ ਛੋਟਾ ਦਰਮਿਆਨਾ ਇੱਥੇ ਵਾਹੀ ਸਕਦਾ ਮੈਂ ਸਮਾਂ ਥੋੜਾ ਵੱਧ ਲੈ ਗਿਆ ਇਸ ਗੱਲ ਦੀ ਮਾਫੀ ਮੰਗਦਾ ਇਨੀਆਂ ਗੱਲਾਂ ਕਹਿੰਦਾ ਮੈਂ ਆਪਣਾ ਥਾਂ ਲਊਂਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ